ਸਾਡੇ ਮੋਗੇ ਦੇ ਜਿਹੜੇ ਮੈਡਮ ਆ, ਮੈਡਮ ਅਮਨਦੀਪ ਕੌਰ ਅਰੋੜਾ, ਵੀ ਉਹ ਨਾ ਨਾਲ ਦੇ ਪਿੰਡ ਕਾਲੀਏ ਵਾਲੇ ਆਏ ਸੀ ਤੇ ਉੱਥੇ ਤੁਹਾਨੂੰ ਪਤਾ ਵੀ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਪਿੰਡ ਦੇ ਵਿੱਚ ਨਾ ਤਾਂ ਪੰਚਾਇਤ ਘਰ ਆ, ਨਾ ਸਾਡੇ ਪਿੰਡ ਗਰਾਊਂਡ ਚੱਜ ਦਾ ਤੇ ਨਾ ਹੀ ਸਾਡੇ ਪਿੰਡ ਸਕੂਲ ਚੱਜ ਦਾ। ਕਿਉਂਕਿ ਉੱਥੇ ਇੱਕ ਬਾਪੂ ਕਹੀ ਜਾਂਦਾ ਸੀ ਵੀ ਸਾਡੇ ਜਦੋਂ ਸਕੂਲ ਕੋਲ ਦੀ ਲੰਘਦੇ ਆ ਤੇ ਵੀ ਸਾਨੂੰ ਖੁਸ਼ੀ ਹੁੰਦੀ ਆ, ਤੇ ਮੈਂ ਉੱਠ ਕੇ ਕਹਿ ਤਾ ਵੀ ਜਦੋਂ ਅਸੀਂ ਗਰਾਊਂਡ ਕੋਲੋਂ ਲੰਘਦੇ ਆ ਸਾਨੂੰ ਦੁੱਖ ਹੁੰਦਾ, ਕਿਉਂਕਿ ਬਾਪੂ ਦਾ ਪਿੰਡ ਆ ਕਾਲੀ ਵਾਲਾ, ਕਾਲੀ ਵਾਲੇ ਦਾ ਗਰਾਊਂਡ ਮੈਂ ਕਿਹਾ A1 ਆ, ਗਰਾਊਂਡ ਤਾਂ ਗਰਾਊਂਡ A1 ਆ, ਉੱਥੇ ਮਤਲਬ ਯੰਗ ਜਨਰੇਸ਼ਨ ਸਾਰੇ ਬੱਚੇ ਬੁੱਚੇ ਸਭ ਖੇਡਦੇ ਆ। ਸਾਡੇ ਪਿੰਡ ਬਾਈ ਜੀ ਕੁਛ ਨਹੀਂ ਗਾ, ਆਪਾਂ ਡਾਇਰੈਕਟ ਗੱਲ ਕਰਦੇ ਆ। ਇਹ ਬੇਨਤੀ ਕੀਤੀ ਨੂੰ ਅੱਜ ਹੋ ਚੱਲੇ ਆ 3 ਤੋਂ 4 ਦਿਨ, ਜੋ ਆਪਾਂ ਮੋਗਾ ਦੇ ਮੈਡਮ ਨੂੰ, ਆਪਾਂ MLA ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਕਿਉਂਕਿ ਨਾ ਬਈ ਸਾਡੇ ਪਿੰਡ ਨਾ ਬੱਚੇ ਕਬੱਡੀ ਨੂੰ ਬਹੁਤ ਖੇਡਦੇ ਆ, ਕ੍ਰਿਕਟ ਮੁੰਡੇ ਬਹੁਤ ਖੇਡਦੇ ਆ, ਹਰੇਕ ਜਗ੍ਹਾ ਮਤਲਬ ਵੀ ਐਂਟਰ ਹੁੰਦੀ ਆ ਟੀਮ। ਤੇ ਕਈ ਬੰਦਿਆਂ ਨੇ ਉਹ ਕਮੈਂਟ ਵੀਡੀਓ ਹੇਠ ਕਮੈਂਟ ਕੀਤੇ ਕਿ ਬਾਈ ਤੂੰ ਛਿੱਟੇ ਮਾਰਦਾ ਮੈਡਮ ਤੇ, ਬਾਈ ਤੂੰ ਇਹ ਕਰਦਾ ਹਨਾ। ਉਹ ਯਾਰ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਤੁਸੀਂ ਗਾਂਡੂਓ, ਛਿੱਟੇ ਵਾਲੀ ਕਿਹੜੀ? ਉੱਠ ਕੇ ਸਾਰੇ ਲੋਕ ਇਹ ਚੀਜ਼ ਕਹੀ ਜਾਂਦੇ ਬਈ ਤੂੰ ਵਧੀਆ ਕੀਤਾ, ਆਪਦੇ ਪਿੰਡ ਲਈ ਗੱਲ ਰੱਖੀ ਆ, ਪਰ ਵਿੱਚੋਂ ਦੋ ਚਾਰ ਭੇਡਾਂ ਹੀ ਹੁੰਦੀਆਂ ਤੇ ਜਦੋਂ ਉਹਨਾਂ ਦੀ ਆਈਡੀ ਖੋਲ੍ਹ ਕੇ ਵੇਖੀਦਾ ਤੇ ਆਈਡੀ ਉਹਨਾਂ ਦੀ ਲੌਕ ਹੁੰਦੀ ਆ, ਪ੍ਰੋਫਾਈਲ ਲੌਕ ਹੁੰਦੀ ਆ, ਵੀ ਮਤਲਬ ਫੇਕ ਆਈਡੀਆਂ ਵਾਲੇ। ਮੈਡਮ ਇੱਦਾਂ, ਮੈਡਮ ਇੱਦਾਂ, ਵਿੱਚ ਕਮੈਂਟ ਇੱਦਾਂ ਵੀ ਆਏ ਸੀ। ਪਰ ਮੈਂ ਉਹ ਮੈਡਮ ਤੱਕ ਜੇ ਵੀਡੀਓ ਪਹੁੰਚ ਰਹੀ ਆਪਣੀ ਜਾਂ ਉਹਨਾਂ ਦੇ ਕਿਸੇ ਵੀ ਮਤਲਬ ਉਹਦੇ ਵਿੱਚ ਪਹੁੰਚ ਰਹੀ ਹੈ ਗਰੁੱਪ ਵਿੱਚ ਵੀਡੀਓ, ਤੇ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਜੀ ਤੁਹਾਨੂੰ MLA ਸਾਹਿਬ, 3 ਤੋਂ 4 ਦਿਨ ਹੋ ਗਏ ਅੱਜ ਬੇਨਤੀ ਕੀਤੀ ਨੂੰ ਵੀ ਸਾਡੇ ਪਿੰਡ ਐਂ ਕਰਕੇ ਗਰਾਊਂਡ, ਪੰਚਾਇਤ ਘਰ ਤੇ ਇੱਦਾਂ ਚੀਜ਼ ਚਾਹੀਦੀ, ਸਕੂਲ। ਮੈਂ ਨਾ ਕੱਲ੍ਹ ਨੂੰ ਬਾਈ ਜੀ ਇੱਕ ਵੀਡੀਓ ਪਾਉਂਗਾ, ਅੱਜ ਤਾਂ ਮੈਂ ਇੱਥੇ ਖੇਤ ਆ, ਨਹੀਂ ਮੈਂ ਪਿੰਡ ਦੂਰ ਆ, ਨਹੀਂ ਮੈਂ ਪਾ ਦਿੰਦਾ, ਜਿਹਦੇ ਵਿੱਚ ਮੈਂ ਆਪਦੇ ਪਿੰਡ ਦੇ ਸਕੂਲ ਦੀ ਫੋਟੋ ਵੀ ਲਾਉਂਗਾ, ਵੀਡੀਓ ਪੰਚਾਇਤ ਘਰ ਦੀ ਵੀ ਲਾਉਂਗਾ, ਗਲੀਆਂ ਦੀ ਵੀ ਲਾਉਂਗਾ, ਗਰਾਊਂਡ ਦੀ ਵੀ ਲਾਉਂਗਾ, ਵੀ ਟੋਟਲ ਤੁਹਾਨੂੰ ਵਿਦ ਪ੍ਰੂਫ ਦਿਖਾਉਂਗਾ ਵੀ ਮੇਰੇ ਪਿੰਡ ਦੇ ਵਿੱਚ ਕੀ ਆ ਜਾਂ ਕੀ ਚੱਲ ਰਿਹਾ। ਹੁਣ ਉਹ ਬੇਨਤੀ ਕੀਤੀ ਨੂੰ ਹੋ ਗਏ 3-4 ਦਿਨ, ਪਰ ਹਜੇ ਤੱਕ ਸਾਡੇ ਪਿੰਡ ਦੇ ਸਕੂਲ ਦੇ ਗਰਾਊਂਡ ਵਿੱਚ ਇੱਕ ਬੋਰ ਹੋਣ ਲੱਗਿਆ, ਇਸ ਤੋਂ ਉੱਪਰ ਕੁਛ ਨਹੀਂ। ਜਿਹੜਾ ਸਰਪੰਚ ਆ ਮੌਜੂਦਾ ਦਲਜੀਤ ਸਿੰਘ, ਠੀਕ ਆ, ਮੈਂਬਰ ਆ ਸਾਡੇ, ਜਿਹੜਾ ਸਰਪੰਚ ਆ, ਸਰਪੰਚ ਬੰਦਾ ਗੁੱਡ ਆ ਬਈ ਸਾਡੇ ਪਿੰਡ ਦਾ। ਆਪਾਂ ਸਿੱਧੀ ਗੱਲ, ਆਪਾਂ ਇਹ ਨਹੀਂ ਕਿ ਉਹਨਾਂ ਨਾਲ ਆਪਣਾ ਮੋਹ ਪਿਆਰ ਆ ਸਰਪੰਚ ਨਾਲ, ਪੰਚਾਇਤ ਨਾਲ, ਆਪਾਂ ਤਾਂ ਕਹਿ ਰਹੇ ਆ। ਜੇ ਐਡੀ ਗੱਲ ਹੋਵੇ ਤਾਂ ਫਿਰ ਮੈਂ ਇਹ ਵਿਸ਼ਾ ਚੱਕਾਂ ਹੀ ਨਾ, ਠੀਕ ਹੈ ਨਾ। ਮੈਂ ਸਾਡੇ ਪਿੰਡ ਦੇ ਮਤਲਬ ਆਪਣਾ ਘਰੇਲੂ ਪਿਆਰ ਆ ਸਰਪੰਚ ਨਾਲ ਇੱਕ ਹਿਸਾਬ ਦਾ, ਤੇ ਸਰਪੰਚ ਅੱਗੇ ਵੀ ਮੈਂ ਹਰ ਰੋਜ਼ ਵਾਂਗੂ ਲਗਭਗ ਬੇਨਤੀ ਕਰਦਾ। ਸਰਪੰਚ ਸਾਡੇ ਪਿੰਡ ਦਾ ਬਹੁਤ ਗੁੱਡ ਬੰਦਾ, ਇੱਕ ਯੰਗ ਮੁੰਡਾ ਬਣਾਇਆ, ਤੇ ਮੈਂ ਉਹਨੂੰ ਵੀ ਇੱਕ ਬੇਨਤੀ ਕਰਦਾ ਹੱਥ ਜੋੜ ਕੇ ਵੀ ਵੀਰ ਜੀ ਤੁਸੀਂ ਵੀ ਸਾਰੇ ਪੰਚਾਇਤ ਵਾਲੇ ਜਿੰਨਾ ਵੀ ਸਾਡੇ ਪਿੰਡ ਬੱਬੂ ਵੀਰ ਆ, ਨਿੱਕਾ ਬਾਈ ਆ, ਠੀਕ ਆ, ਜਿੰਨੇ ਵੀ ਭਰਾ ਗਏ ਪੰਚਾਇਤ ਦੇ ਵਿੱਚ ਵੀ, ਵੀ ਬਾਈ ਜੀ ਪਲੀਜ਼ ਯਾਰ ਆਪਣੇ ਪਿੰਡ ਦਾ ਸੋਚੋ ਕੁਛ ਯਾਰ। ਜੇ ਤੁਸੀਂ ਇਹ ਚੀਜ਼ ਦੀ ਖਹਿਜ ਖਾਓਗੇ ਵੀ ਗੁਰਵਿੰਦਰ ਵੀਡੀਓ ਪਾਉਂਦਾ, ਬੋਲਦਾ ਆਪਦੇ ਪਿੰਡ ਤੇ ਇੱਦਾਂ, ਉਹ 'ਚ ਤੁਹਾਨੂੰ ਖਹਿਜ ਖਾ, ਫਿਰ ਤੁਸੀਂ ਗਲਤ ਆ, ਤੁਹਾਨੂੰ ਖਹਿਜ ਨਹੀਂ ਖਾਣੀ ਚਾਹੀਦੀ, ਤੁਹਾਨੂੰ ਸਗੋਂ ਗੱਲ ਉਹ ਐਕਸੈਪਟ ਕਰਨੀ ਚਾਹੀਦੀ ਹੈ ਜਿਹੜੀ ਚੀਜ਼ ਹੈਗੀ ਆ। ਜੇ ਪਿੰਡ ਵਾਲਿਆਂ ਨੇ ਤੁਹਾਨੂੰ ਬਣਾਇਆ, ਆਪਾਂ ਵੀ ਤੁਹਾਡੀਆਂ ਜਿਸ ਦਿਨ ਵੀਡੀਓ ਸਰਪੰਚ ਬਣੇ ਸੀ ਉਸ ਦਿਨ ਵੀ ਆਪਾਂ ਤੁਹਾਡੀਆਂ ਵੀਡੀਓ ਪਾਈਆਂ ਸੀ, ਠੀਕ ਆ। ਉਸ ਤੋਂ ਬਾਅਦ ਜਿਹੜੇ ਚੰਗੇ ਕੰਮ ਕੀਤੇ ਉਹਦੀਆਂ ਵੀ ਪਾਈਆਂ, ਤੇ ਜੋ ਮਾੜੇ ਕੀਤੇ ਉਹ ਤਾਂ ਮਾੜੇ ਵਾਲੀ ਚੀਜ਼ ਤਾਂ ਹੁਣ ਆ। ਹੁਣ ਆਪਣਾ ਸਾਡੇ ਪਿੰਡ ਦੀਆਂ ਬਈ ਜਿਹੜੀਆਂ ਕੁੜੀਆਂ ਨਾ, ਜਿਹੜੀਆਂ ਮਤਲਬ ਸਾਡੇ ਪਿੰਡ ਦਾ ਸਕੂਲ ਬਈ ਜੀ 8 ਤੱਕ, ਸਿਰਫ ਹੀ 8 ਤੱਕ, ਬਹੁਤ ਟਾਈਮ ਦਾ 8 ਤੱਕ ਹੀ ਆ। ਕਿਸੇ ਨੇ ਇਹ ਮੁੱਦਾ ਨਹੀਂ ਚੱਕਿਆ ਬਾਈ ਜੀ। ਅੱਜ ਭਲਾ ਕੋਈ ਲੱਖ ਬੰਦਾ ਕਹੀ ਜਾਵੇ ਮੇਰੇ ਕੋਲੇ ਆਹ ਪਿਆ, ਇਹ ਮੁੱਦਾ ਚੱਕਿਆ ਸੀ, ਇਦਾਂ ਉਦਾਂ ਉਦਾਂ, ਨਾ, ਕਿਸੇ ਨੇ ਨਹੀਂ ਚੱਕਿਆ। ਮੁੱਦੇ ਚੱਕਣ ਦਾ ਮੀਨਿੰਗ ਇਹ ਹੁੰਦਾ ਵੀ ਜੇ ਚੱਕ ਲਿਆ ਤਾਂ ਉਹਨੂੰ ਚੱਕੀ ਰੱਖੋ ਤੇ ਉਹਨੂੰ ਪੂਰਾ ਕਰੋ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬਈ ਨਾਲ ਦੇ ਸ਼ਹਿਰ ਪੜ੍ਹਨ ਜਾਂਦੀਆਂ ਯਾਰ। ਇੱਕ ਚੀਜ਼ ਨੋਟ ਰੱਖਿਓ ਹਮੇਸ਼ਾ ਹਰੇਕ ਦੇ ਪਿੰਡ, ਜਦੋਂ ਧੀ ਭੈਣ ਪਿੰਡ ਦਾ ਸਕੂਲ ਛੱਡ ਕੇ ਪਾਸੇ ਸਟੱਡੀ ਕਰਨ ਲੱਗਦੀ ਆ ਨਾ, ਜਾਂ ਸ਼ਹਿਰ ਚ ਲਾ ਲਓ ਜਾਂ ਕਿਤੇ ਲਾ ਲਓ, ਮੈਂ ਸਿੱਧੀ ਡਾਇਰੈਕਟ ਗੱਲ ਕਹਿਣਾ, ਉਦੋਂ ਹਵਾ ਖਰਾਬ ਹੋ ਜਾਂਦੀ ਆ, ਕਹਿੰਦੇ ਕਹਾਉਂਦਿਆਂ ਦੀ ਹੋ ਜਾਂਦੀ ਆ। ਫੇਰ ਆਪਾਂ ਕਹਿ ਦਿੰਦੇ ਕੁੜੀਆਂ ਗਲਤ ਹੋ ਗਈਆਂ। ਹੁਣ ਜਦੋਂ ਸਕੂਲ ਤਾਂ 8 ਤੱਕ ਆ, ਜੇ 9ਵੀਂ 'ਚ ਕੁੜੀ ਨੇ ਐਡਮਿਸ਼ਨ ਲੈਣੀ ਤੇ ਉਹਨੂੰ ਨਾਲ ਦੇ ਪਿੰਡ ਜਾਂ ਉੱਥੇ ਸ਼ਹਿਰ ਜਾਣਾ ਪੈਂਦਾ। ਤੇ ਜੇ ਇਹੀ ਸਕੂਲ ਆਪਣਾ 12 ਤੱਕ ਹੋਵੇ ਤਾਂ ਪਿੰਡ ਦੀਆਂ ਧੀਆਂ ਭੈਣਾਂ ਇੱਥੇ ਰਹਿਣ। ਬਈ ਇਹ ਮੇਰੀ ਗੱਲ ਸੱਚੀ ਆ ਤੇ ਕੌੜੀ ਇਹ ਲੱਗਣੀ ਲੱਗਣੀ ਆ। ਭਲਾ ਕੁੜੀਆਂ ਦੇ ਮਾਪੇ ਸੁਣ ਰਹੇ ਆ, ਭਲਾ ਕੋਈ ਸੁਣ ਰਿਹਾ। ਜਦੋਂ ਕੋਈ ਵੀ ਕੁੜੀ ਆਪਦਾ ਪਿੰਡ, ਜਦੋਂ ਹੁਣ ਪਿੰਡ ਦੇ ਵਿੱਚ ਉਨੀ ਕੁ ਸੂਹ ਹੁੰਦੀ ਆ, ਇਕੱਲੀ ਸਟੱਡੀ ਤੱਕ ਆ, ਜਦੋਂ ਸ਼ਹਿਰ ਦੇ ਵਿੱਚ ਕੋਈ ਧੀ ਭੈਣ ਜਾਂਦੀ ਆ, ਉੱਥੇ ਮੁੰਡੇ ਗੇੜੀਆਂ ਲਾਉਂਦੇ, ਕੀ ਕੁਛ ਆ, 100 ਦੇ ਵਿੱਚੋਂ ਕੋਈ 10 ਗਲਤ ਵੀ ਹੋ ਜਾਂਦੀਆਂ, ਪਰ ਜਿਹੜਾ ਅੱਜ ਸਮਾਂ ਚੱਲ ਰਿਹਾ, ਅੱਜ ਦੇ ਸਮੇਂ 'ਚ ਤਾਂ 100 ਦੇ ਵਿੱਚੋਂ 50 ਗਲਤ ਹੋ ਜਾਣਗੀਆਂ। ਤੇ ਫੇਰ ਕੁੜੀਆਂ ਗਲਤ ਆ, ਮਾਪਿਆਂ ਦਾ ਕੀ ਕੁਛ ਹੁੰਦਾ ਉਦੋਂ ਬਾਅਦ ਤੁਹਾਨੂੰ ਪਤਾ। ਤੇ ਉਹਦੀ ਜੜ ਕੀ ਆ? ਉਹਦੀ ਜੜ ਆਹ ਚੀਜ਼ ਆ ਵੀ ਜੇ ਪਿੰਡ ਹੀ ਸਕੂਲ 12 ਤੱਕ ਹੋਵੇ ਤੇ ਕੁੜੀ ਆਪਣੀਆਂ ਧੀਆਂ ਨੂੰ ਪੜ੍ਹਨ ਦੀ ਲੋੜ ਕੀ ਪਵੇ? ਪਲੱਸ 2 ਤੋਂ ਬਾਅਦ ਜਿਨ੍ਹਾਂ ਨੇ ਆਪਦੀ ਧੀ ਨੂੰ ਵਿਆਹੁਣਾ ਵਿਆਹ ਲੈਣਗੇ, ਜਿਨ੍ਹਾਂ ਨੇ ਆਪਦੀ ਕੁੜੀ ਨੂੰ ਗਾਂਹ ਕਰਨਾ ਉਹ ਤਾਂ ਫਿਰ ਮਜਬੂਰੀ ਕਰਨਾ ਹੀ ਆ। ਪਰ ਬਈ ਇੱਕ ਨੋਰਮਲੀ ਗੱਲ ਦੱਸਿਓ, ਹੁਣ ਜਿਹੜੇ ਨਾਲ ਦੇ ਪਿੰਡ ਉੱਥੇ ਵੀ ਤਾਂ ਸਕੂਲ ਦਾ 10th ਤੱਕ ਪਲੱਸ 2 ਤੱਕ ਹੈਗੀ ਆ। ਤੇ ਜੇ ਮੈਂ ਇਹ ਮੁੱਦਾ ਚੱਕਿਆ ਬਈ ਮਾੜਾ ਚੱਕਿਆ? ਇੱਕ ਨੰਬਰ। ਦੋ ਨੰਬਰ ਬਾਈ ਜੀ ਪੰਚਾਇਤ ਘਰ, ਸਾਡੇ ਪਿੰਡ ਦੇ ਪੰਚਾਇਤ ਘਰ ਦੀਆਂ ਮੈਂ ਵੀਡੀਓ ਆ ਤੁਹਾਨੂੰ ਦੇਖ ਹੀ ਰਿਹਾ ਹੋਊਗਾ। ਪਹਿਲੀ ਗੱਲ ਥੱਲੇ ਪੰਚਾਇਤ ਘਰ ਐਂ ਲੱਗਦਾ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਉਹਦੇ ਥੱਲੇ ਨਾ ਕਈ ਵਾਰ ਜਿਹੜੇ ਅਵਾਰਾ ਪਸ਼ੂ ਆ, ਅਸੀਂ ਸਿਆਲਾਂ ਦੇ ਵਿੱਚ ਉਹਦਾ ਕਮਰਾ ਖੋਲ੍ਹ ਦਿੰਦੇ ਹੁੰਦੇ ਵੀ ਕਿਉਂਕਿ ਬੇਜ਼ਬਾਨੇ ਆ, ਠੰਡ ਲੱਗਦੀ, ਅੰਦਰ ਬਹਿ ਜਾਣਗੇ। ਹੁਣ ਜਦੋਂ ਵੇਸਟ ਤਾਂ ਪਿਆ ਪੰਚਾਇਤ ਘਰ, ਪਰ ਪਤਾ ਹੀ ਕੋਈ ਨਹੀਂ ਕਦੋਂ ਉਹ ਡਿੱਗ ਪਏ ਬਾਈ ਤੇ ਜਾਨਾਂ ਜਾਣ। ਕੋਈ ਪੰਚਾਇਤ ਘਰ ਵੱਲ ਧਿਆਨ ਨਹੀਂ ਬਾਈ ਜੀ, ਸੱਚੀ ਗੱਲ ਹੈ ਇਹ ਬਿਲਕੁਲ। ਇੱਥੇ ਬੰਦੇ ਸ਼ਾਇਦ ਮੇਰੇ ਤੇ ਵੀ ਉਂਗਲ ਚੱਕਣ ਆਉਣ ਵੀ ਤੁਸੀਂ ਬਾਬੇ ਦੇ ਬਹਿੰਦੇ ਸੀ, ਤੁਸੀਂ ਇਦਾਂ ਸੀ ਉਦਾਂ ਸੀ। ਉਹ ਚੀਜ਼ ਇੱਕ ਲਹਿਦੀ ਆ, ਜਿਹੜਾ ਇੱਕ ਵਰਕ ਕਰਨਾ ਪਿੰਡ ਦਾ ਉਹ ਇੱਕ ਲਹਿਦਾ ਕੰਮ ਆ। ਦੋ ਤਿੰਨ ਨੰਬਰ ਤੇ ਬਾਈ ਤੁਹਾਨੂੰ ਜੇ ਮੈਂ ਦੱਸ ਕੇ ਹਟਿਆ ਗਰਾਊਂਡ, ਗਰਾਊਂਡ ਜਦੋਂ ਮੁੰਡੇ ਸਾਡੇ ਖੇਡਣ ਜਾਂਦੇ ਆ, ਕੁੜੀਆਂ ਵੀ ਚੱਲ ਲਾ ਲਓ, ਜੇ ਪਿੰਡ ਦੇ ਗਰਾਊਂਡ ਵਿੱਚ ਪ੍ਰੈਕਟਿਸ ਲਾਉਣ ਨੂੰ ਕੋਈ ਚੀਜ਼ ਹੋਵੇ ਤਾਂ ਬਈ ਬਾਹਰ ਜਾਣ ਦੀ ਲੋੜ ਕੀ ਪਵੇ। ਹੁਣ ਸਾਡੇ ਪਿੰਡ ਦੇ ਬੱਚੇ ਇਹ ਚੀਜ਼ ਕਹਿੰਦੇ ਰਹਿੰਦੇ, ਦਾਰਾਪੁਰ ਦਾ ਬਈ ਐਂ ਜਿੰਮ ਬਣ ਗਿਆ ਦਾਰਾਪੁਰ, ਬਈ ਐਂ ਆ ਵੀ ਉਹਨਾਂ ਨੂੰ ਇੱਕ ਲਾਲਚ ਰਹਿੰਦੀ ਆ ਯਾਰ, ਜੇ ਦਾਰਾਪੁਰ ਵਾਲੇ ਬਣਾ ਸਕਦੇ, ਆਪਣਾ ਭਰਾ ਹੈਗਾ ਦਾਰਾਪੁਰ ਦਾ ਸਰਪੰਚ ਦੀਪ, ਜੇ ਉਹ ਖਿੱਚ ਕਰਕੇ ਇਹ ਚੀਜ਼ਾਂ ਕਰਕੇ ਕਰ ਸਕਦਾ ਤੇ ਤੁਸੀਂ ਬਈ ਜੀ ਕਿਉਂ ਨਹੀਂ ਕਰ ਸਕਦੇ ਯਾਰ? ਜਿੱਦਣ ਉਦਣ ਮੈਂ ਕੁਐਸਚਨ ਪੁੱਟ ਕੀਤਾ ਮੈਡਮ ਕੋਲੇ, ਕੁਐਸਚਨ ਪੁੱਟ ਨਹੀਂ ਉਹਨੂੰ ਕਹਿ ਸਕਦੇ, ਉਹਨੂੰ ਤਾਂ ਬੇਨਤੀ ਕਹਿ ਸਕਦੇ ਹਾਂ, ਕੁਐਸਚਨ ਤਾਂ ਚੀਜ਼ ਹੋਰ ਆ ਗਈ ਹੈ ਨਾ, ਉਹ ਤਾਂ ਬੇਨਤੀ ਵੀ ਸਾਡਾ ਸਕੂਲ ਐਦਾਂ ਕਰਕੇ ਦਿਓ ਹੈ ਨਾ। ਉਦੋਂ ਮੈਨੂੰ ਨਾ ਸਾਡੇ ਪਿੰਡ ਦੇ ਵਿੱਚੋਂ ਹੀ ਕਈ ਬੰਦੇ ਕਹਿਣ, ਉਹ ਬੱਸ ਕਰ ਯਾਰ, ਉਹ ਇੱਕ ਵਾਰ ਕਹਿ ਤਾ ਮੈਡਮ ਨੂੰ ਬੱਸ ਯਾਰ, ਬਾਅਦ ਚ ਮੈਡਮ ਇੱਦਾਂ ਯਾਰ ਲੈ ਦੱਸ। ਇਹ ਸਾਡੇ ਪੰਜਾਬ 'ਚ ਪਤਾ ਨਹੀਂ ਇਹ ਚੀਜ਼ ਕਦੋਂ ਨਿਕਲੂਗੀ ਵੀ ਆਪਣੇ ਦੀਆਂ ਲੱਤਾਂ ਆਪ ਹੀ ਖਿੱਚਣੀਆਂ।
ਪਿੰਡ ਲਈ ਬਾਈ ਮੈਂ ਸਿੱਧੀ ਗੱਲ ਕਹਿਣਾ ਯਾਰ, ਮੈਂ ਨਹੀਂ ਵੇਖਿਆ ਜੇ ਸਾਡੇ ਪਿੰਡ ਦੇ ਵਿੱਚ ਕੋਈ ਉਹੋ ਜਿਹਾ ਹੈਗਾ ਨਾ ਜਿਹਨੂੰ ਐਂ ਲੱਗਦਾ ਵੀ ਗੁਰਵਿੰਦਰ ਇਦਾਂ ਬੋਲੀ ਜਾਂਦਾ ਇਦਾਂ, ਤੁਸੀਂ ਬੋਲੋ। ਤੁਹਾਡੇ ਕੋਲੇ ਫੋਨ ਨਹੀਂ, ਤੁਹਾਡੇ ਕੋਲੇ ਆਈਡੀਆਂ ਨਹੀਂ ਤੁਹਾਡੀਆਂ ਫੇਸਬੁੱਕ ਦੀਆਂ, ਇੰਸਟਾਗ੍ਰਾਮ ਦੀਆਂ, ਤੁਸੀਂ ਬੋਲੋਗੇ ਤਾਂ ਕੁਝ ਮਿਲੂਗਾ। ਤੇ ਮੈਡਮ ਨੇ ਵੀ ਇੱਥੋਂ ਤੱਕ ਇਹੀ ਚੀਜ਼ ਕਹੀ ਹੈ ਨਾ ਵੀ ਹਾਂ ਵੀ ਤੁਸੀਂ ਸਹੀ ਕਿਹਾ ਤੇ ਤੁਹਾਡਾ ਹੱਲ ਕਰਦੇ ਆ। ਮੈਂ ਉੱਤੇ ਲਿਖਤਾ ਵੀ ਮੈਡਮ ਨੇ ਸਾਡੀ ਬੇਨਤੀ ਮਤਲਬ ਪ੍ਰਵਾਨ ਕੀਤੀ, ਵਧੀਆ ਹੱਲ ਕੀਤਾ, ਮੈਡਮ ਦਾ ਨੇਚਰ ਗੁੱਡ ਆ। ਤੇ ਕਈ ਕਮੈਂਟ ਵਾਲੇ ਵੇਖ ਲਓ ਆ ਕਿ ਤੂੰ ਛਿੱਟੇ ਮਾਰਦਾ ਰਹਿ ਗਏ ਨਾ, ਉਹੋ ਜਿਹੀ ਭੋਰਤੀ ਨਾ ਜਮਾਂ। ਜੇ ਮੈਨੂੰ ਮੈਡਮ ਵੀਰਾ ਕਹਿ ਰਹੀ ਹੈ ਤਾਂ ਮੈਂ ਭੈਣ ਹੀ ਕਹੂੰਗਾ, ਤੇ ਜੇ ਭੈਣ ਕਹਿਤਾ ਤੇ ਕੀ ਮਾੜਾ ਕਰਤਾ? ਭੈਣ ਤਾਂ ਸ਼ਬਦ ਕਿੱਡਾ ਜ਼ਿਆਦਾ ਪਵਿੱਤਰ ਆ। ਚਲੋ ਇਹ ਗੱਲਾਂ ਚੋਂ ਵੀ ਜੇ ਨਿਕਲ ਗਏ ਨਾ, ਆਹ ਵੀਡੀਓ ਥੋੜੀ ਜਿਹੀ ਮੇਰੀ 8-9 ਮਿੰਟ ਦੀ ਲੰਬੀ ਹੋ ਗਈ ਆ, ਤੇ ਵੀਡੀਓ ਮੈਂ ਕੱਲ ਨੂੰ ਵੀ ਇੱਕ ਕਰੂੰਗਾ ਤੇ ਹਰ ਰੋਜ਼ ਕਰਾਂਗੇ। ਮੈਂ ਮੈਡਮ ਅੱਗੇ ਇੱਕ ਇੰਨੀ ਬੇਨਤੀ ਕਰਦਾ ਕਿ ਮੈਡਮ ਜੀ, ਅਜੇ 3 ਤੋਂ 4 ਦਿਨ ਹੋ ਗਏ ਆ, ਗਰਾਊਂਡ ਦੇ ਵਿੱਚ ਕੋਈ ਚੀਜ਼ ਹਜੇ ਸਟਾਰਟ ਨਹੀਂ ਹੋਈ ਵਿਦਆਊਟ ਏ ਬੋਰ। ਉਹ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਪਹਿਲਾਂ ਵੀ ਹੋ ਰਹੀ। ਤੇ ਮੈਂ ਸਾਡੀ ਪੰਚਾਇਤ ਮੈਂਬਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸਰਪੰਚ ਸਾਹਿਬ ਨੂੰ ਵੀ, ਮੇਰੀਆਂ ਗੱਲਾਂ ਦਾ ਬਈ ਤੁਸੀਂ ਗੁੱਸਾ ਨਾ ਕਰਿਓ। ਮੇਰੀਆਂ ਗੱਲਾਂ ਨਾਲ ਤੁਸੀਂ ਜਿਹੜੀ ਚੀਜ਼ ਮੇਰੀ ਗਲਤ ਆ ਉਹਨੂੰ ਗਲਤ ਕਿਹੋ, ਜਿਹੜੀ ਚੀਜ਼ ਮੇਰੀ ਸਹੀ ਆ ਉਹਦੇ ਨਾਲ ਐਗਰੀ ਕਰਕੇ ਆਪਾਂ ਪਿੰਡ ਦਾ ਸੋਚੀਏ ਬਈ ਯਾਰ। ਮੈਂ ਕਿਹੜਾ ਯਾਰ ਬਈ ਵਿੱਚੋਂ ਕੁਛ ਲੈਣਾ, ਮੈਂ ਕਿਹੜਾ ਵਿੱਚੋਂ ਕੁਛ ਲੈਣਾ? ਮੈਨੂੰ ਨਾ ਹੀ ਮੇਰਾ ਕੋਈ ਭੈਣ ਮੇਰੀ ਪੜ੍ਹਦੀ ਆ, ਠੀਕ ਆ, ਨਾ ਹੀ ਮੇਰੀ ਕੋਈ ਬੱਚੀ ਪੜ੍ਹਦੀ ਆ। ਤੁਹਾਨੂੰ ਸਾਰੇ ਪਿੰਡ ਵਾਲਿਆਂ ਨੂੰ ਪਤਾ ਹੀ ਆ। ਤੇ ਮੈਂ ਜਿਹੜੇ ਦੇਖ ਰਹੇ ਆ ਪੰਜਾਬ ਵਾਸੀ, ਉਹਨਾਂ ਨੂੰ ਵੀ ਕਹਿਣਾ ਬਈ ਮੇਰਾ ਤਾਂ ਕੋਈ ਹੈ ਹੀ ਨਹੀਂ, ਪਰ ਮੈਂ ਫੇਰ ਵੀ ਕਹਿ ਰਿਹਾ, ਪਤਾ ਕਿਉਂ? ਕਿਉਂਕਿ ਮੇਰੇ ਯਾਰਾਂ ਦੋਸਤਾਂ ਦੀਆਂ ਭੈਣਾਂ ਤਾਂ ਪੜ੍ਹਦੀਆਂ ਨਾ, ਮੇਰੇ ਯਾਰਾਂ ਦੋਸਤਾਂ ਦੀਆਂ ਕਈ ਧੀਆਂ ਤਾਂ ਪੜ੍ਹਦੀਆਂ ਨਾ। ਜੇ ਮੇਰੀ ਸੋਚ ਗਲਤ ਆ ਤੇ ਬਈ ਕਹਿ ਦੋ ਤੇਰੀ ਸੋਚ ਗਲਤ ਆ। ਬਾਕੀ ਮੈਂ ਫੋਟੋਆਂ ਲਾ ਦਿੰਦਾ ਬਾਈ ਜੀ, ਸਰਕਾਰੀ ਸਕੂਲ ਦੀਆਂ ਵੀ ਲਾ ਦਿੰਦਾ, ਪੰਚਾਇਤ ਘਰ ਦੀਆਂ ਵੀ ਲਾ ਦਿੰਦਾ, ਗਰਾਊਂਡ ਦੀਆਂ ਵੀ ਲਾ ਦਿੰਦਾ। ਤੇ ਪਰ ਕੱਲ ਨੂੰ ਵੀ ਵੀਡੀਓ ਪਾਉਂਗਾ, ਇੱਕ ਪ੍ਰੋਪਰ ਵੀਡੀਓ ਪਾਉਂਗਾ ਬਾਈ ਜੀ ਮੈਂ ਕੱਲ ਨੂੰ ਵਿਦ ਚੀਜ਼ਾਂ, ਹਨਾ। ਤੇ ਮੇਰੀ MLA madam Amandeep Kaur Arora ji ਨੂੰ ਵੀ ਬੇਨਤੀ ਹੈ ਕਿ ਮੈਡਮ ਜੀ ਪਲੀਜ਼ ਥੋੜਾ ਜਿਹਾ ਨਾ ਤੁਸੀਂ ਸਟ੍ਰਿਕਟਲੀ ਸਾਡੇ ਪਿੰਡ ਤੇ ਕਰੋ, ਕਿਉਂਕਿ ਚਲੋ ਜਿਵੇਂ ਵੀ ਆ ਤੁਹਾਡੇ ਸਾਨੂੰ ਆਸ ਉਮੀਦ ਆ, ਤੇ ਮਾੜਾ ਜਿਹਾ ਤੁਸੀਂ ਜੇ ਸਟ੍ਰਿਕਟਲੀ ਮੈਡਮ ਕਰੋਗੇ ਨਾ ਤੇ ਫੇਰ ਹੀ ਇੱਧਰ ਹੋਣਾ, ਨਹੀਂ ਮੈਨੂੰ ਨਹੀਂ ਲੱਗਦਾ। ਚਲੋ ਤੁਸੀਂ ਤਾਂ ਉਦਣ ਮੈਨੂੰ ਪਤਾ ਗ੍ਰਾਂਟ 'ਚ ਵਾਧਾ ਵੀ ਕਰ ਗਏ ਆ, ਮੈਨੂੰ ਇਹ ਵੀ ਚੀਜ਼ ਦਾ ਪਤਾ, ਸਭ ਕੁਝ ਕਰਕੇ ਗਏ ਆ, ਪਰ ਉਹ ਤੁਸੀਂ ਜਿਵੇਂ ਤੁਸੀਂ ਕਰ ਗਏ ਆ, ਉਹ ਸਾਡੇ ਤੱਕ ਤਾਂ ਕੋਈ ਮਤਲਬ ਪਿੰਡ, ਚਲੋ ਜਿਵੇਂ ਵੀ ਆ, ਬਾਅਦ ਚੋਂ ਕੱਲ ਵਾਲੀ ਵੀਡੀਓ 'ਚ ਕਰਾਂਗੇ। ਪਰ ਮੈਡਮ ਜੀ ਬੇਨਤੀ ਪ੍ਰਵਾਨ ਕਰਿਓ ਜੀ। ਸਤਿ ਸ਼੍ਰੀ ਅਕਾਲ।